ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਨਵੇਂ ਵਲੌਗ ਤੇ ਨਵੇਂ ਦਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਕਰਨ ਲੱਗੇ ਹਾਂ ਇੱਕ ਚੈਲੰਜ, ਬਰਗਰ ਚੈਲੰਜ, ਤੇ ਬਰਗਰ ਖਾਵਾਂਗੇ ਤੇ ਨਾਲੇ ਤੁਹਾਨੂੰ ਵਿਖਾਵਾਂਗੇ
ਦੇਖਦੇ ਹਾਂ ਕੌਣ ਜਿੱਤਦਾ ਬਰਗਰ।
ਬਰਗਰ ਦਾ ਚੈਲੰਜ। ਹੁਣ ਮੈਨੂੰ ਤਾਂ ਆਪ ਨਹੀਂ ਪਤਾ ਚੈਲੰਜ ਕਿੱਦਾਂ, ਬਸ ਬਰਗਰ ਮੰਗਾ ਲਏ ਆ ਤੇ ਅਸੀਂ ਸੋਚ ਰਹੇ ਹਾਂ ਕਿ ਤੇ ਇੱਧਰ ਸਾਡਾ ਕਾਕਾ ਦੇਖ ਲਓ।
ਮੈਨੂੰ ਪਤਾ ਹੈ ਕਿੱਦਾਂ ਹੁੰਦਾ ਹੈ। ਉਹ ਬਈ ਜੋ ਜਿੱਤ- ਜੋ ਜਿੱਤੇਗਾ ਉਹੀ ਖੇਡੇਗਾ।
ਹਾਂਜੀ, ਕੀ ਕਹਿ ਰਹੇ ਹੋ? ਕੀ ਖੇਡੇਗਾ?
ਅ ਅ ਚਿੜੀ ਚਿੱਕਾ ਚਿੜੀ ਚਿੱਕਾ।
ਕੀ ਚਿੜੀ ਚਿੱਕਾ? ਅੱਛਾ, ਤੇਰੇ ਵਾਸਤੇ ਤਾਂ ਫ੍ਰੈਂਚ ਫਰਾਈਜ਼ ਮੰਗਾਏ ਆ ਅਸੀਂ, ਬਰਗਰ ਮੰਗਾਏ, ਅਸੀਂ ਚੈਲੰਜ ਕਰਨਾ ਅੱਜ, ਠੀਕ ਹੈ ਨਾ? ਤਾਂ ਕਰਕੇ ਅਸੀਂ ਬਰਗਰ ਮੰਗਾਏ ਅੱਜ।
ਮੈਂ ਹੀ ਜਿੱਤੂ।
ਆਹੋ, ਜਿੱਤੇਗਾ ਤੂੰ, ਤੂੰ ਖਾਏਗਾ ਤੇ ਤਾਂ ਹੀ ਜਿੱਤੇਗਾ।
ਮੈਨੂੰ ਪਤਾ।
ਤੇ ਇੱਧਰ ਮਨਪ੍ਰੀਤ ਥੋੜੀ ਬਹੁਤੀ ਆਪਣੀ ਪੜ੍ਹਾਈ ਕਰ ਰਹੀ ਹੈ।
ਚਲਾ।
ਹੈ ਮਨਪ੍ਰੀਤ ਕੌਰ ਜੀ, ਸਤਿ ਸ਼੍ਰੀ ਅਕਾਲ ਜੀ। ਨੀਂਦ ਆਈ ਹੋਈ ਹੈ ਇੱਧਰ, ਨੀਂਦ ਆਈ ਹੋਈ ਹੈ, ਪੜ੍ਹਾਈ ਤੇ ਕਾਹਦੀ ਕਰਨੀ, ਨੀਂਦ ਆਈ ਹੋਈ ਹੈ।
ਸਤਿ ਸ਼੍ਰੀ ਅਕਾਲ ਜੀ।
ਮਿੰਟ ਬਾਅਦ ਸੋ ਜਾਂਦੀ, ਮਿੰਟ ਬਾਅਦ ਇਹਨੂੰ ਮੈਂ ਜਗਾਨਾ, ਮੈਂ ਕੋਲ ਬੈਠਾ ਹੋਇਆ ਨਾ, ਮਤਲਬ ਮਿੰਟ ਬਾਅਦ ਇਹਨੂੰ ਆਵਾਜ਼ ਮਾਰਨੀ ਪੈਂਦੀ, ਮਨਪ੍ਰੀਤ ਉੱਠ ਪੜ੍ਹ ਲੈ।
ਨੀਂਦ ਆਉਣ ਲੱਗ ਜਾਂਦੀ।
ਤੇ ਉਹ ਮੈਂ ਦੇਖਦਾ ਵੀ ਇਹਦੇ ਨਾ ਚਾਰ ਕੁ ਲਾਈਨਾਂ ਨੇ, ਉਹੀ ਚਾਰ ਕੁ ਲਾਈਨਾਂ ਨੇ, ਕੁਐਸਚਨ ਨੇ, ਆਨਸਰ ਨੇ, ਉਹੀ ਨੇ ਇਹਦੇ ਕੋਲ ਪੜ੍ਹ ਹੋ ਰਹੇ। ਸਵੇਰ ਦੀ ਬੈਠੀ ਹੋਈ ਹੈ, ਘੱਟੋ ਘੱਟ ਘੰਟਾ ਹੋ ਗਿਆ ਡੇਢ ਮੈਨੂੰ ਇੱਥੇ ਬੈਠੇ ਨੂੰ,
ਓਏ ਆ ਜਾ ਖੇਡਣਾ।
ਐਵੇਂ ਮਾਰੀ ਜਾਂਦੇ ਹੋ, ਘੰਟਾ ਹੋ ਗਿਆ।
ਇੱਕ ਘੰਟਾ ਹੋ ਗਿਆ ਮੈਨੂੰ ਇੱਥੇ ਬੈਠੇ ਨੂੰ, ਤੇ ਤੂੰ ਚਾਰ ਲਾਈਨਾਂ ਹਾਲੇ ਤੱਕ ਕੰਪਲੀਟ ਨਹੀਂ ਕੀਤੀਆਂ, ਪੇਜ ਨਹੀਂ ਪਰਤਿਆ।
ਬਸ ਕਰੋ, ਬਸ ਕਰੋ, ਬਸ ਕਰੋ।
ਸਹੀ ਗੱਲ ਹੈ। ਮੈਂ ਆਹ ਦੇਖੋ ਅੱਖਾਂ 'ਚ ਨੀਂਦ ਦੇਖੋ, ਭਰੀ ਪਈ ਹੈ ਅੱਖਾਂ 'ਚ ਨੀਂਦ।
ਮੈਂ ਸਵੇਰੇ ਵੀ ਤੇ ਉੱਠ ਕੇ ਪੜ੍ਹੀ ਸੀ ਨਾ ਫਿਰ।
ਹਾਂ, ਸਵੇਰੇ ਉੱਠੀ ਸੀ, ਸਵੇਰੇ ਗੁਰਦੁਆਰਾ ਸਾਹਿਬ ਗਈ ਸੀਗੀ। ਸਵੇਰੇ ਕਿੰਨੇ ਵਜੇ?
ਮੈਂ ਗੁਰਦੁਆਰੇ ਸਾਢੇ ਪੰਜ ਗਈ ਸੀ।
ਸਾਢੇ ਪੰਜ ਗਈ ਸੀਗੀ। ਤੇ ਉਸ ਤੋਂ ਬਾਅਦ ਆਈ ਕਿੰਨੇ ਵਜੇ?
ਅੱਠ ਵਜੇ।
ਅੱਠ ਵਜੇ। Very good.
ਪਾਠ ਸੀ ਅੱਜ ਸੁਖਮਨੀ ਸਾਹਿਬ ਦਾ।
ਸਹੀ ਹੈ, ਸਹੀ ਹੈ। ਨਾਲ ਨਾਲ ਦੇਖ ਲਓ ਪੜ੍ਹਾਈਆਂ, ਨਾਲ ਨਾਲ ਗੁਰਦੁਆਰਾ ਸਾਹਿਬ ਵਿੱਚ ਹੀ ਧਾਰਮਿਕ ਹੈ, ਸਾਰਾ ਕੁਝ ਹੀ ਵਧੀਆ ਹੈ। ਗੁੱਡ ਗੁੱਡ, ਨਜ਼ਰ ਨਾ ਲੱਗੇ।
ਸਹੀ ਹੈ।
ਮੰਮੀ ਹੁਣ ਆਏ ਨਹੀਂ ਹੈਗੇ ਕਾਫੀ, ਮਤਲਬ ਅਸੀਂ ਵੇਟ ਕਰ ਰਹੇ ਹਾਂ, ਹੁਣ ਸ਼ਾਮ ਹੀ ਪੈ ਜਾਣੀ ਮੈਨੂੰ ਲੱਗਦਾ ਹੈ ਨਾ, ਸ਼ਾਮੀ ਆਣਗੇ। ਨਹੀਂ ਮਨਪ੍ਰੀਤ, ਸ਼ਾਮ ਨੂੰ ਆਣਗੇ।
ਹੂੰ, ਸ਼ਾਮ ਨੂੰ ਆਉਣਗੇ।
ਆ ਲੋ ਜੀ, ਪੈ ਗਿਆ ਪੰਗਾ। ਉਹ ਬਰਗਰ ਲੈ ਆਇਆ ਪਰ ਫਰੈਂਚ ਫਰਾਈਜ਼ ਲੈ ਕੇ ਨਹੀਂ ਆਇਆ। ਇੱਧਰ ਆ ਓਏ ਸੋਨੂ, ਜਲਦੀ ਆ ਇੱਧਰ। ਕੀ ਬੁਲਾ, ਬੁਲਾ ਇਹਨੂੰ, ਬੁਲਾ ਇੱਧਰ
ਕੱਲਾ ਕੱਲਾ ਖਾ ਰਿਹਾ।
ਉਹਨੂੰ, ਬੁਲਾ ਇੱਧਰ, ਬੁਲਾ ਇੱਧਰ ਆ। ਇੰਨੀ ਓਏ ਇਹਦਾ ਬਰਗਰ ਕਿਉਂ ਨਹੀਂ ਆਏ? ਇਹਦਾ ਉਹ ਕਿਉਂ ਨਹੀਂ ਆਇਆ ਫਰੈਂਚ ਫਰਾਈਜ਼?
ਉਹ ਨਹੀਂ ਬਣੀਆਂ ਅਜੇ ਫਰੈਂਚ ਫਰਾਈਆਂ।
ਚੱਲ ਦੇ ਉਹਨੂੰ, ਦੇ ਦੇ ਫਟਾਫਟ ਦੇ,
ਮੈਂ ਨਹੀਂ ਦੇਣਾ।
ਦੇ ਦੇ ਜਲਦੀ ਕਰ।
ਇਹ ਦੇ, ਲੈ ਲੈ, ਇਹਦੇ ਵਿੱਚੋਂ ਲੈ ਲੈ, ਇਹਦੇ ਵਿੱਚੋਂ ਲੈ ਲੈ।
ਚੱਲ ਦੇ ਯਾਰ, ਬੱਚੇ ਨੂੰ ਕਿਉਂ ਰਵਾ ਰਿਹਾ ਤੂੰ?
ਦੇ ਦੇ।
ਚੱਲ ਲੈ ਲੈ ਲੈ, ਮੈਂ ਬੱਚਾ।
ਤੂੰ ਮੰਗਾ ਲੈ ਹੋਰ ਉੱਥੋਂ ਇੱਕ।
ਚੱਲ ਖਾ ਲੈ, ਖਾ ਲੈ। ਚੱਲ ਮੈਂ ਵੀ ਤੂੰ ਰਹਿਣ ਦੇ, ਅਸੀਂ ਖਾ ਲੈਨੇ ਆ।
ਬਸ।
ਵੇਖੀ ਲੈ।
ਚੱਲ ਆਪਾਂ ਅੱਧਾ ਅੱਧਾ ਖਾ ਲੈਨੇ ਆ ਯਾਰ। ਓਏ ਮੇਰੀ ਗੱਲ ਸੁਣ, ਆਪਾਂ ਤੇ ਚੈਲੰਜ ਕਰਨਾ ਸੀ, ਉਹ ਚੈਲੰਜ ਕਰਨਾ ਸੀ ਬਰਗਰ
ਚਲੋ ਮੈਂ ਇੱਕ ਹੋਰ ਲਿਆ ਦੇ ਯਾਰ।
ਇਹ ਕੀ ਲੈ ਕੇ ਆਇਆ ਸੋਨੂੰ ਤੂੰ?
ਦਾ
ਗਜਰੇਲਾ।
ਵੀ ਪਹਿਲਾਂ ਕੌਣ ਖਾਂਦਾ।
ਤੂੰ ਕੰਮ ਕਰ।
ਆਹ ਦੇਖ ਲਓ, ਮੇਰੇ ਪ੍ਰੈਂਕ ਦੀ ਤਾਂ ਪ੍ਰੈਂਕ ਕਹਤਾ, ਮੇਰੇ ਚੈਲੰਜ ਦੀ ਤਾਂ ਇਹਨਾਂ ਨੇ ਐਸੀ ਕਰਤੀ ਹੈ। ਹੈਂ, ਐਡੇ ਨਿਕੰਮੇ ਬੰਦੇ ਮੈਂ ਦੇਖਣੇ ਨਹੀਂ ਹੈਗੇ ਦੁਨੀਆ ਦੇ।
ਤੂੰ ਮੈਨੂੰ ਨਾ ਜੂਸ ਮੰਗਾ ਦੇ।
ਹੈਂ, ਆ ਦੇਖੀ, ਆ ਦੇਖ,
ਮੈਂ ਇਸ ਟਾਈਮ ਦੂਰ ਨਹੀਂ ਮਿਲਣਾ, ਮਿਲਣਾ ਹੀ ਕਰਨੀ ਹੈ। ਮਿਲਣਾ ਲੈ ਫਿਰ ਜਾ।
ਇੱਕ ਬਰਗਰ ਵਜਿਆ। ਮੈਂ ਤਾਂ ਮੈਂ ਤਾਂ ਉਹ ਕਰਨਾ ਸੀ, ਚੈਲੰਜ ਕਰਨਾ ਸੀ ਵੀ ਪਹਿਲਾਂ ਬਰਗਰ ਦਾ ਚੈਲੰਜ ਕਰਨਾ, ਬਰਗਰ
ਪਪੀਤੇ ਦਾ ਲਿਆ ਕੇ
ਉਹ ਚੈਲੰਜ ਕਰ ਤੇ ਦਿੱਤਾ ਉਹਨੇ, ਉਹ
ਨਹੀਂ ਥੋੜਾ ਜਿਹਾ
ਵੀ ਪਹਿਲਾਂ ਕੌਣ ਖਾਂਦਾ ਬਰਗਰ ਹੈ, ਤੇ ਤੁਸੀਂ ਸਾਰਾ ਕੰਮ ਖਰਾਬ ਕਰਤਾ,
ਇਹ ਚ ਪਾ ਦੇ, ਹੱਥ ਤੇ ਪਾ ਦੇ।
ਹੂੰ ਚੈਲੰਜ ਕਰ ਲਿਆ ਅਗਲੀ ਨੇ।
ਸਿਆਪਾ ਪਵਾ ਦਾ।
ਜਾਂ ਤੁਹਾਨੂੰ ਲਿਆ ਦੇ ਯਾਰ, ਉਹ ਪੱਚੀ ਰੁਪਏ ਦੇ ਲਓ ਉਧਰ।
ਦੱਸ ਕੀ ਹੁਣ ਕੀ ਲੈਣਾ? ਰਹਿਣ ਦੇ ਹੁਣ, ਬਸ ਹੋ ਗਿਆ ਹੁਣ ਕੰਮ।
ਜੂਸ ਮੰਗਾਣਾ, ਜੂਸ।
ਅੱਛਾ, ਜੂਸ ਮੰਗਾ ਦੇ, ਚੱਲ ਇਹਨੂੰ ਜੂਸ ਮੰਗਾ ਦੇ।
ਪਪੀਤੇ ਦਾ ਜੂਸ ਮਿਲਣਾ ਨਹੀਂ।
ਬੜੇ ਮਾੜੇ ਵੀ ਟੀਮ ਮੇਰੀ ਜਿਹੜੀ ਨਾ, ਇਹ ਮੇਰੀ ਜਿਹੜੀ ਟੀਮ ਹੈ manmojivlogger ਹੈ, ਬਹੁਤ ਮਾੜੀ ਟੀਮ ਹੈ।
ਅੰਬ ਦਾ ਲਿਆ ਦੇ।
ਬਹੁਤ ਬੰਦੇ ਮਾੜੇ ਭਰਤੀ ਕੀਤੇ ਆ, ਇੱਕ ਨੰਬਰ ਦੇ ਨਿਢੱਲੇ, ਬਹੁਤ ਮਾੜੇ, ਕਿਸੇ ਕੰਮ ਦੇ ਨਹੀਂ ਹੈਗੇ।
ਆ ਇਸ ਟਾਈਮ ਨਾ ਭੁੱਖ ਬਹੁਤ ਲੱਗੀ ਹੈ, ਭੁੱਖ ਬਹੁਤ ਲੱਗੀ ਇਸ ਕਰਕੇ।
ਇਹਨਾਂ ਨੂੰ ਬਿਲਕੁਲ ਕੋਈ ਤਨਖਾਹ ਨਹੀਂ ਮਿਲੇਗੀ, ਕੋ ਕੁਛ ਨਹੀਂ ਮਿਲੇਗਾ, ਸਾਰੇ ਪੈਸੇ ਇਹਨਾਂ ਦੇ ਕੱਟੇ ਜਾਣਗੇ।
ਇੱਥੇ ਚੱਲਦੇ ਆ ਯਾਰ।
ਆਏ ਨਿਕੰਮਿਓ।
ਉਹ ਦੇ ਉੱਤੇ ਹੀ ਹੈ।
ਇਹ ਸਤਲੁਜ ਤੇ ਸ਼ੂਟਿੰਗ ਹੋਈ ਸੀ ਇਹ।
ਨੰਨੀ ਦੇ ਦੇ ਹੁਣ,
ਸਭ ਦੇ ਕੋਲ ਹੈ। ਚੱਲੀਏ ਫਿਰ।
ਆਪਾਂ ਦੋਨੋਂ ਖਾਣੇ।
ਐਦਾਂ ਲੱਗਦਾ ਨਾ ਵੀ ਸਮੁੰਦਰ ਦੇ ਆ, ਹੈਨਾ?
ਇੱਥੋਂ ਲੈ ਜਾਓ, ਇੱਥੇ ਲੈ ਲੈਂਦੀ। ਉਹ ਭਾਈ, ਚੱਲੀਏ ਇੱਥੇ। ਚੱਲ।
ਦੇ ਉਹਦਾ ਬਰਗਰ ਬਾਬੂ ਦਾ, ਤੂੰ ਮੇਰੇ ਤੋਂ ਲੈ ਲਈ।
ਜਾਂ ਤੁਹਾਨੂੰ ਪੱਚੀ ਰੁਪਏ ਲੈ ਲੈਂਦੇ, ਜੂਸ ਲੈ ਲੈ। ਆ ਜਾਂਦਾ।
ਹਾਂ ਹਾਂ, ਮੈਂ ਤੇ ਮੈਂ ਤੇ ਤੁਹਾਡੇ ਨਾਲ ਪਲਾਨ ਕੀਤਾ ਸੀ, ਮੈਂ ਕੀਤਾ ਸੀ।
ਬਾਬੂ, ਤੂੰ ਕੱਲ ਵੀ ਵੈਸੇ ਖਾਦਾ ਸੀ ਨਾ?
ਰੋਟੀ ਨਹੀਂ ਖਾਧੀ।
ਉਹ ਲੈ, ਤੂੰ ਰੋਟੀ ਨਹੀਂ ਨਾ ਖਾਂਦੀ, ਗੰਦ ਮੰਦ ਖਾਈ ਜਾ, ਲਿਆ ਲਿਆ ਕੇ ਦੇਈ ਜਾ ਮੰਨੀ। ਬੇਸ਼ਰਮੋ,
ਲਿਆ ਦੇ ਸੋਨੂੰ ਮੈਨੂੰ।
ਬਹੁਤ ਨਿਕੰਮੇ ਯਾਰ ਸਾਰੇ ਯਾਰ, ਸਹੀ ਗੱਲ ਹੈ। ਹੁਣ ਆਹ ਖਾਣਾ, ਹੁਣ ਮੈਂ ਤਾਂ ਖਾਊਂਗਾ ਹੀ ਆਪਣਾ ਬਰਗਰ ਭਾਈ, ਮੈਂ ਤਾਂ ਖਾਦਾ ਨਹੀਂ ਕੱਲ।
ਦੇ ਦੇ ਉਹ ਇੱਕ ਚੱਕ, ਆਪਾਂ ਸਾਰੇ ਰਲ ਕੇ ਖਾ ਲੈਂਦੇ। ਮੈਨੂੰ ਰਲ ਕੇ ਦੇ ਦੋ ਦੋਵੇਂ ਜਣੇ ਅੱਧਾ ਅੱਧਾ।
ਤੇ ਨਾ ਖਾਏਂਗੀ ਤਾਂ ਕੀ ਹੋ ਜਾਏਗਾ? ਰਹਿ ਨਹੀਂ ਸਕਦਾ ਬੰਦਾ?
ਫਿਰ ਮੈਨੂੰ ਕੁਛ ਹੋਰ ਮੰਗਾ ਕੇ ਦਿੰਦੇ।
ਤਬੀਅਤ ਤਾਂ ਤੇਰੀ ਪਹਿਲੇ ਹੀ ਖਰਾਬ ਹੈ, ਬੀਪੀ ਤਾਂ ਤੇਰਾ ਪਹਿਲਾਂ ਹੀ ਲੋ ਰਹਿੰਦਾ, ਫਿਰ ਬਰਗਰਾਂ ਨੂੰ ਤੂੰ ਗੇੜੇ ਦੇਈ ਜਾਨੀ ਹੈ। ਫਿਰ ਕਹਿਣਾ ਮੇਰਾ ਬੀਪੀ ਲੋ ਹੋ ਗਿਆ, ਮੇਰਾ ਪੇਟ ਦਰਦ ਹੋ ਗਿਆ, ਮੇਰਾ ਇਹ ਹੋ ਗਿਆ।
ਉਹ ਮੇਰੀ ਦਾਈ
ਆਹੋ, ਹੱਦ ਹੋ ਗਈ ਹੈ। ਗੰਦ ਮੰਦ ਨਾ ਖਾਇਆ ਕਰੋ, ਨਾ ਖਾਇਆ ਕਰੋ, ਮੁੜ ਜਾਓ, ਬਣ ਜਾਓ ਬੰਦੇ, ਨਾ ਖਾਇਆ ਕਰੋ ਗੰਦ ਮੰਦ।
ਇਹ ਹਜੇ ਤੇ ਹੁਣ ਤੇ ਜੇ ਚੈਲੰਜ ਹੋ ਜਾਂਦਾ ਨਾ, ਫੇਰ ਇਹ ਠੀਕ ਸੀ।
ਯਾਰ ਚੈਲੰਜ ਦੀ ਗੱਲ ਹੋਰ ਹੈ, ਫਿਰ ਚੈਲੰਜ ਕਰਕੇ ਆਪਾਂ ਉਹ ਤੇ ਚੈਲੰਜ ਕਰਨਾ ਸੀ ਨਾ, ਉਹ ਪ- ਸਵਾਦ ਨਾਲ ਮੰਗਾ ਮੰਗਾ ਕੇ ਨਹੀਂ ਖਾਣੇ ਚਾਹੀਦੇ।
ਔਰ ਹੋਏਗਾ ਪੇਟ ਦਰਦ ਦਾ।
ਆਹੋ, ਮੈਨੂੰ ਤਾਂ ਖਾਣਾ ਹੀ ਪੈਣਾ ਬਰਗਰ ਹੁਣ, ਜੇ
ਸੋਨੂ।
ਖਰਾਬ ਥੋੜੀ ਕਰਨਾ ਹੁਣ।
ਪਨੀਰ, ਪਨੀਰ, ਪਨੀਰ ਮੈਨੂੰ।
ਹੂੰ।
ਆਹ ਸੌਸ ਲੈਣੀ? ਸੌਸ ਆਹ ਦੇ, ਸੌਸ ਇਹਨਾਂ ਨੂੰ।
ਹਾਂ, ਚਲੋ ਪਨੀਰ।
ਇਹ ਥੱਲੇ ਰੱਖ ਲੈ ਕਰਕੇ।
ਤੁਹਾਨੂੰ ਵੀ ਆਪਾਂ ਕਹਿਣਾ ਚਾਹੁੰਦੇ ਵੀ ਬਰਗਰ ਨਾ ਖਾਇਆ ਕਰੋ, ਨਾ ਖਾਇਆ ਕਰੋ, ਨਿਰਾ ਜ਼ਹਿਰ ਹੁੰਦਾ ਹੈਨਾ, ਤੇ ਅਸੀਂ ਖਾ ਰਹੇ ਹਾਂ।
ਅਦੇ ਅੱਛਾ ਜਾ।
ਹੁਣ ਸਮਝ ਨਹੀਂ ਆ ਰਹੀ ਅਸੀਂ ਕਿਉਂ ਖਾ ਰਹੇ ਹਾਂ ਐਡੇ ਤੁਸੀਂ, ਅਸੀਂ ਨਿਕੰਮੇ ਆ,
ਬੇਹੋਸ਼ ਹੋ ਜਾਓਗੇ।
ਨਹੀਂ, ਇਹ ਮੈਂ ਰੱਖ ਕੇ ਖਾ ਲਿਆ ਇਹਦੇ ਉੱਤੇ ਇੱਕ ਤੇ।
ਗੰਦ ਮੰਦ ਖਾ ਰਹੇ ਹਾਂ ਅਸੀਂ। ਦੇਖੋ ਇੱਧਰ, ਦੇਖੋ ਇੱਧਰ, ਦੇਖੋ।
ਇੱਥੇ ਰੱਖ ਕੇ ਖਾ ਲੈਂਦੇ।
ਉਹਦੇ ਉਹਨੇ ਨਾ ਉਹਨੇ ਨਾ ਪਕੌੜਾ ਪਵਾ ਦੇਣਾ, ਤੂੰ ਪਵਾੜਾ ਪਵਾ ਦੇਣਾ, ਉਹਨੂੰ ਫੜਾ ਦੇ ਬਰਗਰ।
ਕੀ ਹੈ ਯਾਰ, ਤੁਸੀਂ ਮੇਰਾ ਹੀ ਖਾਈ ਜਾਂਦੇ। ਇਹ ਇੱਕ ਹੀ ਚੱਕ ਲੈ ਲਾ, ਇਹ ਵਾਲਾ ਸਿਰਫ ਪਨੀਰ ਵਾਲਾ।
ਇਹਦੇ ਵਾਸਤੇ ਫਰੈਂਚ ਫਰਾਈਜ਼ ਮੰਗਾਏ ਸੀ ਅਸੀਂ, ਪਰ ਫਰੈਂਚ ਫਰਾਈਜ਼ ਤਾਂ ਮਿਲੇ ਨਹੀਂ ਹੈ, ਕਿਉਂਕਿ ਹਲੇ ਟਾਈਮ ਨਹੀਂ ਹੋਇਆ, ਸ਼ਾਮ ਨੂੰ ਆਂਦਾ ਫਰੈਂਚ ਫਰਾਈਜ਼। ਮਨਪ੍ਰੀਤ, ਉਹਨੇ ਰੋਲਾ ਪਵਾ ਦੇਣਾ, ਤੂੰ ਬੱਚੇ ਨੂੰ ਖਾਈ ਗਈ ਸਾਰਾ ਤਾਂ ਖਾ ਗਈ ਉਹਦਾ ਤੂੰ ਬਰਗਰ।
ਤੁਸੀਂ ਪਵਾਉਣਾ
ਆਹੋ, ਇਹਦੇ ਵਾਸਤੇ ਫਰੈਂਚ ਫਰਾਈਜ਼ ਮੰਗਾਏ ਸੀ ਪਰ ਮਿਲੇ ਨਹੀਂ।
ਨਹੀਂ, ਮੇਰਾ ਮਨ
ਮੇਰੇ ਵਾਸਤੇ।
ਤੇਰੇ ਵਾਸਤੇ ਤਾਂ ਬਰਗਰ ਹੀ ਸੀ, ਚੈਲੰਜ ਵਾਲਾ ਬਰਗਰ ਸੀ ਉਹ।
ਫੇਰ
ਚੈਲੰਜ ਤਾਂ ਨਹੀਂ ਨਾ ਹੋਇਆ, ਮੈਨੂੰ ਗੁੱਸਾ ਚੜ ਗਿਆ ਫਿਰ।
ਮੈਨੂੰ ਕਿਹਾ
ਆਹੋ ਆ, ਮੈਨੂੰ ਤੇ ਆਪ ਕਹਿੰਦੀ ਕਹਿੰਦੀ ਮੈਨੂੰ ਤੇ ਆਪ ਗੁੱਸਾ ਚੜ ਗਿਆ।
ਥੱਲੇ
ਆ ਦੇ,
ਸ਼ਾਹੀ ਪਨੀਰ।
ਸ਼ਾਹੀ ਪਨੀਰ ਦੀ ਲੱਗਦੀ ਹੈ।
ਇਹ ਰੱਖ ਲੈ। ਹਾਂ, ਪਲੇਟ ਲਿਆ ਕੇ ਦੇਣੀ ਸੀ ਇਹਨੂੰ।
ਉਹ ਇੱਥੇ ਰੱਖ, ਇੱਥੇ ਰੱਖ ਲਓ ਤੁਸੀਂ, ਇੱਥੇ ਨਹੀਂ ਰੱਖ ਸਕਦੇ ਤੁਸੀਂ।
ਲੈ ਮੈਂ ਸੈੱਟ ਕਰਦਾ। ਚੱਲ ਖਾ
ਰੱਖੋ ਜਲਦੀ।
ਖਾ ਲੈ।
ਕੀ ਹੋ ਰਿਹਾ? ਕੀ ਕਹਿੰਦੀ ਏ?
ਓ ਯਾਰ, ਇਹਦੇ ਨਾਲ ਵਾਲ ਛੋਟੇ ਨੇ, ਉਹ ਵਾਲ ਚ ਵਧੀਆ ਲੱਗਦੇ ਨੇ। ਪਹਿਲਾਂ ਪਹਿਲਾਂ ਲੜ ਪਈ ਏ, ਵਾਲ ਨਹੀਂ ਦਿੰਦਾ ਪਿਆ।
ਵਾਲ ਲੈਂਦੇ ਯਾਰ, ਵਾਲ ਲੈਂਦੇ ਯਾਰ, ਵਾਲ ਵਾਲ।
ਕੁੜੀ ਬਣਾਉਂਦੀ ਏ ਉਹਨੂੰ।
ਅੱਛਾ, ਕੁੜੀ ਬਣਾਉਂਦੀ ਏ।
ਆ ਲੈ ਪਕੜ, ਮਾਰੋ ਤੀ।
ਲੜ ਪਈ ਏ।
ਚੱਲ ਬਣਾ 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 ਬਣਾ।
ਉਹ
ਵਾਹ ਤੇ ਸਹੀ ਹੁਣ।
ਚੱਲ, ਇੱਕ ਰੀਲ ਬਣਾਈਏ।
ਬਣਾਓ।
ਤੁਹਾਡੀ ਭੈਣ।
ਆਏ ਆਏ, ਰੀਲ ਬਣਾਈ ਹੈ ਕਹਿੰਦੀ ਟਿੱਡੂ ਹੀ ਹੈ।
ਮਮਾ।
ਹਾਂਜੀ, ਤੇ ਹੁਣ ਸਵੇਰ ਤੋਂ ਸ਼ਾਮ ਤੇ ਸ਼ਾਮ ਤੋਂ ਰਾਤ ਪੈਣ ਵਾਲੀ ਹੈ, ਤੇ ਦਿਨ ਅੱਜ ਐਦਾਂ ਦਾ ਹੀ ਸੀਗਾ, ਧੁੱਪ ਧੁੱਪ ਚੜੀ ਨਹੀਂ ਸੀਗੀ। ਤੇ ਹੁਣ ਮੈਂ ਮਨਪ੍ਰੀਤ ਨੂੰ ਦੇਣ ਲੱਗਾ ਚਾਹ ਗਰਮ ਕਰਕੇ, ਕਿਉਂਕਿ ਉਹ ਥੋੜੀ ਜਿਹੀ ਬਿਜ਼ੀ ਹੈ, ਪੜ੍ਹਾਈ ਪੜੂਈ ਕਰ ਰਹੀ ਹੈ, ਤਾਂ ਕਰਕੇ ਮੈਂ ਕਿਹਾ ਥੋੜੀ ਜਿਹੀ ਸੇਵਾ ਸੁਵਾ ਕਰ ਲੈਣੀ ਚਾਹੀਦੀ ਹੈ। ਠੀਕ ਹੈ। ਹਾਂਜੀ, ਤੇ ਹੁਣ ਚਾਹ ਹੋ ਗਈ ਹੈ ਗਰਮ ਤੇ ਲੈ ਕੇ ਚੱਲਾਂ ਮਨਪ੍ਰੀਤ ਵਾਸਤੇ। ਧੂੰਆਂ ਨਿਕਲ ਰਿਹਾ, ਦਿਖ ਰਿਹਾ? ਹਾਂ, ਆ ਦੇਖੋ, ਦਿਖ ਰਿਹਾ ਨਾ?
ਬੋਲ।
ये है मेंटोस जिंदगी और ये है आम जिंदगी।
ਬਸ ਬਸ, ਕਿੰਨੇ ਨਾਟਕ ਕਰਦੇ ਪਏ ਨੇ ਅੱਜ।
ਚਾय ਬਣਾ ਕੇ ਦੇ ਰਹੇ ਮੈਂ ਆਮ ਜ਼ਿੰਦਗੀ।
ਓ ਮਾਈ ਗੋਡ।
ਤੇ ਐਚ ਕੀ ਐਚ ਪੀਤੀ ਨਹੀਂ ਜਾਂਦੀ?
ਪਹਿਲੀ ਵਾਰ ਐਸੀ ਥੋੜੀ ਆਂਦੀ ਹੈ।
ਕਿਉਂ ਯਾਰ, ਹੱਦ ਹੋ ਗਈ ਯਾਰ। ਸਟੀਲ ਸਟੀਲ ਐਚ ਪੀ ਤੇ ਬੁੱਲ ਕਾਲੇ ਹੋ ਜਾਂਦੇ, ਨਹੀਂ ਤਾਂ ਫੜ।
ਲਿਆ ਦੋ ਯਾਰ ਸਟੀਲ ਨਾਲੇ ਪਾਣੀ ਵੀ ਲਿਆ ਦੋ ਇੱਕ ਗਲਾਸ।
ਓ ਯਾਰ ਪਲੀਜ਼ ਯਾਰ, ਓ ਯਾਰ ਪੀ ਲੈ ਯਾਰ, ਪਲੀਜ਼ ਯਾਰ,
ਬਸ ਬਸ, ਥੱਕ ਗਿਆ, ਨਾਟਕ ਹੀ ਕਰਦੇ ਤੁਸੀਂ। ਮੈਂ ਮੈਂ ਪਤਾ ਨਾ, ਵੇਖ ਲਓ, ਨਾਟਕ ਕਰਦੇ ਪਏ ਸੀ ਬਸ।
ਯਾਰ ਪੀ ਲੈ ਯਾਰ। ਲੈ ਦੱਸ, ਹੱਦ ਹੋ ਗਈ, ਇੱਕ ਤਾਂ ਡਰਾਮੇ ਨਹੀਂ ਮੁੱਕਦੇ।
ਗਲਾਸ ਪਾਣੀ ਦਾ ਲੈ ਕੇ ਆਓ, ਨਾਲੇ ਇਹਨੂੰ ਸਟੀਲ ਚ ਪਾ ਕੇ ਲੈ ਕੇ ਆਓ।
ਇਹ ਤਾਂ ਬਹੁਤ ਜ਼ਿਆਦਾ ਜ਼ਿਆਦਤੀ ਆ ਯਾਰ। ਕੀ ਆ ਯਾਰ ਮਨਪ੍ਰੀਤ, ਡਰਾਮੇਬਾਜ਼ੀ ਆ ਯਾਰ ਇਹ ਤਾਂ ਫਾਲਤੂ ਦੀ, ਸਹੀ ਗੱਲ ਦੱਸਾਂ ਅੱਧਾ ਥੋੜੀ ਹੁੰਦੀ ਹੈ।
ਪਾਣੀ ਵੀ ਲੈ ਕੇ ਆਓ ਇੱਕ ਗਲਾਸ।
ਹਾਂਜੀ, ਤੇ ਹੁਣ ਦੇਖੋ ਲਿਆ ਕੇ ਦੇਤੀ ਮੈਂ ਸਟੀਲ ਦੇ ਗਲਾਸ ਦੇ ਵਿੱਚ ਚਾਹ ਤੇ ਪਾਣੀ ਵੀ ਲਿਆ ਕੇ ਦਿੱਤਾ। ਤੇ ਜੇ ਰੋਟੀ ਵੀ ਚਾਹੀਦੀ ਏ ਤੇ ਉਹ ਵੀ ਹਾਜ਼ਰ ਹੈ, ਰੋਟੀ ਵੀ ਮਿਲ ਜੇਗੀ। ਖਾਣੀ ਹੈ? ਖਾਣੀ ਹੈ?
ਗਰਮ ਕਰਕੇ ਲੈ ਕੇ ਆਓ।
ਸ਼ਰਮ ਨਹੀਂ ਆਉਂਦੀ ਹੈਗੀ? ਖਾਣੀ ਖਾ ਲੈਣੀ ਤੇ ਮੈਂ ਖਾ ਜਾਣੀ ਹੈ। ਅੱਧੀ ਅੱਧੀ ਖਾ ਲੈਂਦੇ। ਚੱਲ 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 ਫੜ,
ਹੂੰ। ਮਜ਼ਾਕ ਬਣਾਣਾ ਲੋਕਾਂ ਨੇ ਤੁਹਾਡਾ।
ਕੋਈ ਗੱਲ ਨਹੀਂ, ਫਿਰ ਕੀ ਆ ਗਿਆ? ਕਿਉਂ ਪਤੀ ਪਤਨੀ ਦੀ ਸੇਵਾ ਨਹੀਂ ਕਰਦਾ? ਜੇ ਸੇ ਪਤਨੀ ਸੇਵਾ ਕਰ ਸਕਦੀ ਤਾਂ ਪਤੀ ਨਹੀਂ ਕਰ ਸਕਦਾ? ਕਮਾਲ ਦੀ ਗੱਲ ਹੋ ਗਈ। ਨਾਲੇ ਅਸੀਂ ਕਿਹੜਾ ਰੋਜ਼ ਕਰੀਦੀ ਸੇਵਾ,
ਹਾਂ, ਜਿੱਦਣ ਵਲੌਗ ਬਣਦਾ ਉਦੋਂ ਹੀ ਕਰੀਦੀ।
ਜਿੱਦਣ ਵਲੌਗ ਬੰਦਾ ਉਦੋਂ ਸੇਵਾ ਕਰੀਦੀ ਹੈ, ਠੀਕ ਹੈ ਨਾ?
ਹਾਂ, ਸਹੀ ਗੱਲ।
ਮਿਲ ਵੰਡ ਕੇ ਖਾਣਾ ਚਾਹੀਦਾ, ਠੀਕ ਹੈ।
ਓਏ ਹੋਏ ਹੋਏ।
ਆਹੋ ਚਲੋ ਪੀਓ ਚਾਹ, ਮੈਂ ਇੱਕ ਘੁੱਟ ਮੈਨੂੰ ਵੀ ਦੇ ਦਿਓ। ਵੈਸੇ ਹੈਗੀ ਚਾਹ ਤਾਂ ਪਈ ਹੋਈ, ਪਰ ਕਹਿੰਦੇ ਚਾਹ ਪੀਣੀ ਨਹੀਂ ਚਾਹੀਦੀ, ਪਤਾ ਤੈਨੂੰ?
ਪਾ ਲਓ।
ਦੁਬਾਰਾ ਗਰਮ ਕਰਕੇ ਕਹਿੰਦੇ।
ਕਿਉਂ?
ਆਹੋ ਮੈਂ ਪੜ੍ਹਿਆ ਸੀਗਾ, ਸੁਣਿਆ ਸੀਗਾ, ਪੜ੍ਹਿਆ ਨਹੀਂ ਸੀਗਾ, ਸੁਣਿਆ ਸੀਗਾ, ਉਹੀ ਸੋਸ਼ਲ ਮੀਡੀਆ ਤੇ ਸੁਣਿਆ ਸੀ।
ਉਹ ਪਾਗਲ ਨੇ ਸਾਰੇ।
ਮਤਲਬ ਕਹਿੰਦੇ ਆ ਵੀ ਨਹੀਂ ਪੀਣੀ ਚਾਹੀਦੀ ਦੁਬਾਰਾ ਗਰਮ ਕਰਕੇ, ਤਾਜ਼ੀ ਬਣਾਉਣੀ ਚਾਹੀਦੀ। ਚਲੋ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਇਹ ਗੱਲ ਸੱਚ ਹੈ ਕਿ ਝੂਠ ਹੈ।
ਹੂੰ। ਗਰਮ ਹੀ ਨਹੀਂ ਕੀਤੀ।
ਕੀਤੀ ਆ, ਠੰਡੀ ਹੋ ਗਈ ਇੰਨੇ ਚ ਆਣ ਜਾਣ ਚ।
ਦੁਬਾਰਾ।
ਮੈਨੂੰ ਨਹੀਂ ਪਤਾ, ਮੈਂ ਨਹੀਂ ਗਰਮ ਗਰਮ ਕਰਦਾ। ਆਹੋ ਸਿੱਧੀ ਜੀ ਗੱਲ ਹੈ, ਆਪਣੇ ਤੋਂ ਨਹੀਂ ਗਰਮ ਗਰਮ ਹੁੰਦੀ ਹੈਗੀ ਦੁਬਾਰਾ ਦੁਬਾਰਾ।
ਮੈਨੂੰ ਗਰਮ ਗਰਮ ਚਾਹ ਪਸੰਦ ਹੈ ਤੁਹਾਨੂੰ।
ਤੇ ਮੈਂ ਨਹੀਂ ਕੀ ਯਾਰ, ਬਹੁਤ ਡਰਾਮੇਬਾਜ਼ੀ ਹੋ ਰਹੀ ਅੱਜ ਤਾਂ, ਬਹੁਤ ਜ਼ਿਆਦਾ।
ਦੁਬਾਰਾ ਗਰਮ ਕਰਿਆ ਨੂੰ ਉਬਾਲ ਕੇ ਲੈ ਕੇ ਆਓ ਚੰਗੀ ਤਰ੍ਹਾਂ।
ਹੱਦ ਹੋ ਗਈ ਯਾਰ। ਪੀ ਲੈ ਯਾਰ, ਚਾਹ ਹੀ ਹੈ ਗਰਮ, ਮੂੰਹ ਫੂਕਣਾ ਆਪਣਾ, ਦੱਸ ਫੂਕਣਾ ਮੂੰਹ।
ਠੰਡੀ ਹੈ, ਠੰਡੀ ਕਿਵੇਂ ਪੀ ਲਾਂ?
ਉਂਝ ਹੀ ਕਹਿ ਦੇ, ਉਂਝ ਤੇਰੇ ਮੂੰਹ 'ਚ ਤੇਰੇ ਮੈਂ ਉਹ ਤੁੰਨ ਦੇਣਾ ਮਾਚਸ ਦੀ ਡੱਬੀ।
ਬਸ ਬਸ, ਗਰਮ ਲ ਕਰਕੇ ਲੈ ਕੇ ਆਓ।
ਆਹੋ ਮਾਚਸ ਦੀ ਤੀਲੀ ਲਾ ਦਿੰਦਾ, ਗੱਲ ਕਰ ਗਰਮ।
ਸ਼ਟ ਅਪ।
ਆਹੋ
ਚਲ ਮੈਂ ਆਪੇ ਹੀ ਕਰ ਲੈਣੀ ਆ, ਪਤਾ ਹੀ ਸੀ ਮੈਨੂੰ।
ਚੱਲ ਮੈਂ ਕਰ ਦੇਣਾ, ਕਰ ਦੇਣਾ, ਮੈਂ ਕਰ ਦੇਣਾ, ਫੜਾ ਉਰੇ। ਡਰਾਮੇ ਬਾਏ ਯਾਰ, ਕੀ ਹੈ ਯਾਰ। ਹੁਣ ਇੱਕ ਕਲੋਲ ਹੋਈ ਹੈ ਤੇ ਕਲੋਲ ਇਹ ਹੋਈ ਹੈ ਵੀ ਮੈਂ ਫੇਰ ਚਾਹ ਜਦੋਂ ਪੂਰੀ ਤਰ੍ਹਾਂ ਗਰਮ ਕਰਕੇ ਲਿਆ, ਫਿਰ ਮੈਂ ਉਹ ਕੱਚ ਵਾਲੇ ਚ ਲੈ ਆਇਆ ਹੈਂ, ਤੇ ਫਿਰ ਉਹਨੂੰ ਵਾਪਸ ਲੈ ਕੇ ਗਿਆ ਤੇ ਫਿਰ ਸਟੀਲ ਵਾਲੇ ਚ ਲੈ ਕੇ ਆਇਆ। ਦੇਖੋ ਯਾਰ ਕੀ ਹੈ ਯਾਰ, ਦਿਮਾਗ ਖਰਾਬ ਕਰਤਾ।
ਐਨੀ ਮਿਹਨਤ।
ਬਾਹਰ ਮੌਸਮ ਦੇਖ ਕਿੰਨਾ ਜ਼ਬਰਦਸਤ ਹੋ ਗਿਆ ਬਾਹਰ, ਮੀਂਹ ਬਣ ਗਿਆ, ਮੀਂਹ ਬਣ ਗਿਆ ਹੋਇਆ ਬਾਹਰ।
ਚੱਲਦੇ ਆਪਾਂ ਕੋਠੇ ਤੇ, ਚਲੀਏ ਕੋਠੇ ਤੇ।
ਚੱਲਦੇ ਆ, ਕੋਈ ਨਹੀਂ, ਚੱਲ ਚਾਹ ਚੂ ਪੀ ਲੈ, ਫਿਰ ਫਰੈਸ਼ ਹੋ ਜਾਂਦਾ ਨਾ ਮਾਈਂਡ ਥੋੜਾ ਜਿਹਾ, ਘੁੰਮ ਲੈਣਾ ਚਾਹੀਦਾ।
ਹੂੰ, ਆਈ ਮੇਰੇ ਥੋੜੇ ਜਿਹੇ ਕੁਐਸਚਨ ਰਹਿ ਗਏ ਬਸ।
ਚਲ।
ਉੱਤੇ ਬਹਿ ਜਾਣਾ ਸੀ।
ਮੈਂ ਹੁਣ ਫੋਨ ਕਰਨ ਹੀ ਲੱਗੀ ਸੀ, ਮੈਂ ਕਿਹਾ ਕੀ ਪਤਾ ਕਿਧਰੇ ਉਧਰ ਨਾ ਚਲ ਗਏ ਹੁਣ।
ਤੇ ਮੈਂ ਕਿਹਾ ਮੈਂ ਲਵਲੀ ਕਿਆਂ ਕੋਲ ਟੁਰ ਜਾਨੀ ਆ ਤੇ ਵੀ ਉੱਥੋਂ ਮੈਂ ਉਹਨਾਂ ਨੂੰ ਫੋਨ ਕਰਾ ਦਾਂਗੀ ਵੀ ਮੈਂ ਉੱਥੇ ਤੇ ਨੇੜੇ ਪੈ ਜਾਂਦਾ ਨਾਲ ਹੀ।
ਮੈਂ ਹੁਣ ਸੱਚੀ ਕਸਮ ਲੱਗੇ ਮੈਂ ਹੁਣ ਉਧਰ ਫੋਨ ਕਰਨ ਹੀ ਲੱਗੀ ਸੀ ਵੀ ਕਿਧਰੇ ਉਧਰ ਤੇ ਨਹੀਂ ਆ ਗਏ।
ਪਿੰਡ ਵਾਲੀਆਂ ਵੀ ਬੱਸਾਂ ਬੰਦ ਹੋ ਗਈਆਂ ਸੀ ਨਾ ਜਾਣ, ਉਹਨੇ ਤੇ ਮੈਂ ਪਿੰਡ ਵਾਪਸ ਤੁਰ ਜਾਣਾ ਸੀ।
ਤੇ ਉਹਦੇ ਪੰਜ ਵਜੇ ਬੱਚਾ ਪੰਜ ਵਜੇ ਬੰਦ ਹੋ ਜਾਂਦੀਆਂ ਨੇ ਉਹਦੇ ਬੱਸਾਂ।
ਹਾਂਜੀ, ਤੇ ਨਵੀਂ ਕਲੋਲ ਅੱਜ ਫੇਰ ਮੰਮੀ ਨਹੀਂ ਸੀ ਆਂਦੇ ਪਏ। ਮੰਮੀ ਨੂੰ ਮਤਲਬ ਬੱਸ ਬੜੀ ਲੇਟ ਹੋ ਗਈ ਤੇ ਸਾਰੇ ਐਨੇ ਪਰੇਸ਼ਾਨ, ਕੋਈ ਕਿੱਧਰ ਨੂੰ ਜਾਵੇ, ਕੋਈ ਕਿੱਧਰ ਨੂੰ ਜਾਵੇ। ਤੇ ਫਾਈਨਲੀ ਹੁਣ ਮੰਮੀ ਪਹੁੰਚੇ ਨੇ ਸਵਾ ਅੱਠ, ਪੰਜ, ਅੱਠ ਦਸ ਤੇ।
ਜੇ ਹੁਣ ਤੁਸੀਂ ਰੇੜੀ ਦੇਰ ਨਾ ਨਾ ਆਉਂਦੇ ਤੇ ਗੱਡੀ ਚੁੱਕ ਕੇ ਸਾਨੂੰ ਆਉਣਾ ਪੈਣਾ ਸੀ।
ਮਤਲਬ ਸਵਾ ਤਿੰਨ ਵਜੇ ਤੁਰੇ ਤੇ ਅੱਠ ਵਜੇ ਪਹੁੰਚੇ
ਮੈਂ ਗੱਡੀਆਂ ਵੇਖ ਲਾਂ।
ਹਾਂ, ਤੇ ਇਹ ਛੇ ਵਜੇ ਤੇ ਗਏ ਆ ਤੁਸੀਂ?
ਹੈਂ।
ਪੰਜ ਪੰਜ ਪੰਜ
ਮੈਂ ਛੇ ਵਜੇ ਦਾ
ਨਹੀਂ
ਛੇ ਵਜੇ ਤੇ ਗਏ
ਖੜਾ ਸੀ ਉੱਥੇ।
ਲੈ ਕੇ ਆਇਆ ਨਹੀਂ, ਹੁਣ ਗੱਡੀ ਲੈ ਕੇ ਫਿਰ ਆਉਣਾ
ਆ।
ਉਹ ਲਿਆ।
ਪੈਣਾ ਸੀ।
ਹੋਰ ਪੰਜ ਛੇ ਵਜੇ ਦੇ ਗਏ ਨੇ, ਜਾ ਕੇ ਬੱਸ ਸਟੈਂਡ ਤੇ ਖੜੇ
ਮੇਰੀ ਤਾਂ ਲੱਕ ਆਕੜ ਗਈ ਉੱਥੇ ਖੜੇ ਖੜੇ।
ਹੈ।
ਨੇ ਤੇ ਮੰਮੀ ਦਾ ਬਸ।
ਉਹ ਤੋਂ ਲਿਆਉਣਾ ਸੀ ਨਾ, ਹਨੇਰਾ ਬੜਾ ਹੋ ਗਿਆ ਸੀ।
ਹੋਰ ਪਰੇਸ਼ਾਨ ਹੋ ਗਿਆ ਬੰਦੇ ਦੇ ਸੌ ਗੱਲਾਂ ਆਉਂਦੀਆਂ ਦਿਮਾਗ 'ਚ, ਕਹਿੰਦਾ ਜੀ
ਹੋਰ
ਤੇ ਸਵੇਰੇ ਲੈ ਕੀ ਲੈਣਾ?
ਕਿੰਨੀ ਵਾਰੀ ਕਿਹਾ ਵੀ ਫੋਨ ਲੈ ਲਓ, ਫੋਨ ਲੈ ਲਓ, ਹੈਂ। ਮੰਮੀ ਨੇ ਜਾਣ ਕੇ ਤੰਗ ਕੀਤਾ ਅੱਜ, ਮੈਨੂੰ ਪਤਾ, ਜਾਣ ਕੇ ਪਰੇਸ਼ਾਨ ਕੀਤਾ।
ਡੋਲ
ਜਾਣ ਕੇ ਤਾਂ ਕੀਤਾ, ਹੋਰ ਕੀ ਹੈ?
ਸਹੀ
ਜਾਣ ਕੇ।
ਨਹੀਂ, ਤੁਹਾਨੂੰ ਡੈਡੀ ਦਾ ਨੰਬਰ ਤੇ ਯਾਦ ਸੀ, ਤੁਸੀਂ ਉਹ ਕੁੜੀਆਂ ਤੋਂ ਫੋਨ ਲੈਂਦੇ ਤੇ ਨੰਬਰ
ਗੱਲ ਹੈ,
ਉਹ ਨਹੀਂ ਯਾਦ ਨਾ ਜਿਹੜਾ ਦੂਜਾ ਲੈ ਕੇ ਆਇਆ।
ਕੋਈ ਵੀ ਨਹੀਂ ਯਾਦ ਹੈਗਾ ਤਾਂ ਮੰਮੀ ਨੂੰ ਨੰਬਰ।
ਤੁਸੀਂ ਲਿਖਾ ਕੇ ਬਹਿਣਾ ਸੀ ਨਾ ਨੰਬਰ ਕੋਈ।
ਉਹੀ ਤਾਂ ਗੱਲ। ਕਿੰਨੀ ਵਾਰੀ ਕਿਹਾ ਵੀ ਫੋਨ ਲੈ ਲਓ, ਫੋਨ ਲੈ ਲਓ, ਫੋਨ ਨਹੀਂ ਇੱਕ ਲੈਂਦੇ ਹੈਗੇ, ਰੱਖਦੇ ਨਹੀਂ ਫੋਨ। ਨਹੀਂ ਤੇ ਫੋਨ ਲੈਣ ਨੂੰ ਕੀ ਹੈ, ਹੈਂ?
ਚੱਲ ਮੈਂ ਕਿਹੜਾ ਕਦੇ ਬੱਸ ਤੇ ਗਈ ਹਾਂ। ਜਾਂ ਵਿਚਾਰੀਆਂ ਨਾ ਮੇਰੇ ਵਰਗੀਆਂ ਜਿਹੜੀਆਂ ਨੇ ਸਾਰੇ ਰਹਿ ਜਾ। ਆਵੇ ਬੱਸ ਪੰਜ ਵਜੇ ਆਈ ਸਰਕਾਰੀ ਬੱਸ, ਤੇ ਕੋਈ ਸੌ ਬੰਦੇ ਧੱਕੇ ਮਾਰ ਮਾਰ ਬੰਦਿਆਂ ਨੇ ਬਾਹਰ ਕੱਢ ਦਿੱਤੇ ਹੈਂ।
ਸਰਕਾਰੀ ਬੱਸਾਂ ਦਾ ਤੇ ਬਹੁਤ ਬੁਰਾ ਹਾਲ ਹੈ, ਸਹੀ ਗੱਲ ਹੈ।
ਤੇ ਉਹਦੇ ਵਿੱਚ ਫੇਰ ਸਵਾਰੀਆਂ ਲੈ ਗਈਆਂ ਅੱਧੀਆਂ ਤੇ ਬੱਸ ਪਈ ਭਰ।
ਆ ਮੇਰਾ
ਸੋਨੂ ਮੇਰੇ ਨਾਲ ਸੀ ਓਦਾਂ, ਏਦਾਂ ਕੋਈ ਡਰ ਨਹੀਂ। ਸੋਨੂ ਮੈਨੂੰ ਨੰਬਰ ਨਹੀਂ ਸੀ ਚੇਤਾ, ਨਹੀਂ ਤੇ ਮੈਂ ਸੋਨੂ ਨੂੰ ਆਜ ਮਾਮੇ ਪ੍ਰੀਤਮ ਦਾ ਸੋਨੂ, ਉਹ ਵੀ ਪਿੰਡੋਂ ਆਇਆ ਸੀ ਆਹੋ।
ਮਮਾ ਨੂੰ ਫੜਾ ਦੋ।
ਤੇ ਉਹ ਆਂਹਦਾ, ਦੀਦੀ ਮੈਨੂੰ ਹੁਣ ਤੈਨੂੰ ਨੰਬਰ ਨਹੀਂ ਕੋਈ ਚੇਤਾ, ਨਹੀਂ ਤੇ ਮੈਂ ਜੀਜਾ ਜੀ ਨੂੰ ਫੋਨ ਕਰ ਦੇਵਾਂ ਵੀ ਅਹ, ਹਨਾ।
ਉਹੀ ਤਾਂ ਗੱਲ ਹੈ, ਕਿਸੇ ਦਾ ਨੰਬਰ ਉਹਦੇ ਕੋਲ ਕਿਹੜਾ ਹੈਗਾ ਹੀ ਨੰਬਰ ਕੋਈ।
ਨਹੀਂ, ਉਹ ਪਹਿਲਾਂ ਸਰਕਾਰੀ ਤੇ ਆ ਗਿਆ ਨਾ, ਉਹ ਉਹਨੂੰ ਫ੍ਰੀ ਆਉਣਾ ਸੀ ਉਹਨੇ।
ਔਰ ਸਰਕਾਰੀ ਬੱਸ ਦਾ ਇਹ ਪੰਗਾ ਪੈ ਗਿਆ ਹੋਇਆ ਵੀ
ਹੁਣ ਤੇ ਲਿਮਟਿਡ ਸੀਟਾਂ ਨੇ
ਉਹਨੇ ਵਿਚਾਰੇ ਨੇ
ਮਿੰਟੋ ਮਿੰਟ ਚੜ ਜਾਂਦੀ ਹੈ
ਬਸ।
ਉਹ ਉਹਨੇ ਨਾ ਵਿਚਾਰੇ ਨੇ ਮੇਰਾ ਸਗੋਂ ਆਧਾਰ ਕਾਰਡ ਵੀ ਫੜ ਲਿਆ।
ਬੱਸ ਅੱਡੇ ਤੋਂ ਤੇ ਮਿੰਟ 'ਚ ਭਰ ਜਾਂਦੀ ਹੈ ਨਾ,
ਕਹਿੰਦਾ, ਦੀਦੀ ਮੈਂ ਤੇਰਾ ਆਧਾਰ ਕਾਰਡ ਫੜਨਾ। ਤੇ ਟੀ- ਹੁਣ ਪਤਾ ਨਵਾਂ ਕੰਮ ਹੈ ਨਾ, ਟਿਕਟਾਂ ਕੱਟਦੇ ਨੇ ਨਾ।
ਤੇ ਹੋਰ ਕੀ ਹੈ?
ਟਿਕਟਾਂ, ਹਾਂ, ਉੱਥੇ ਪਹਿਲਾਂ ਉੱਥੇ ਕਟਾਣੀ
ਟਿਕਟਾਂ ਕੱਟ ਦਿੰਦੇ ਨੇ,
ਤਾਂ ਕੱਟਦੇ ਹੀ ਨੇ।
ਉਹ ਜਿਵੇਂ ਐ ਵੀ ਟਿਕਟਾਂ ਕੱਟਦੇ ਨੇ ਤੇ ਸਾਰੀਆਂ ਜਨਾਨੀਆਂ ਕਾਊਂਟਰ ਤੇ ਖੜ ਜਾਂਦੀਆਂ ਨੇ, ਤੇ ਜਿਹੜੀਆਂ ਪਰਾਂ ਅੱਗੇ ਖੜੀਆਂ ਹੁੰਦੀਆਂ ਨੇ ਉਹ ਚੜ੍ਹ ਆਉਂਦੀਆਂ, ਤੇ ਜਿਹੜੀਆਂ ਟਿਕਟਾਂ ਲੈ
ਪੈਂਦੀ ਨਾ।
ਉਹ ਪਿੱਛੇ ਰਹਿ ਜਾਂਦੀਆਂ ਟਿਕਟਾਂ ਵਾਲੀਆਂ।
ਨਹੀਂ, ਟਿਕਟਾਂ ਦੇ ਅੰਦਰ ਵੀ ਮਿਲ ਜਾਂਦੀ ਹੈ, ਮੇਰੇ ਨਾਲ ਵੀ ਐਵੇਂ ਹੀ ਹੋਇਆ ਸੀ।
ਇਸ ਤਾਂ ਲੋੜ ਹੀ ਨਹੀਂ, ਅੰਦਰ ਹੀ ਤਾਂ ਚੜਾਓ।
ਜਾਣ ਕੇ ਕਰਦੇ ਨੇ ਨਾ,
ਗੱਲ ਤੇ ਇਹੀ ਨਾ, ਡਰਾਮੇ ਕਰਦੇ ਨੇ ਨਾ, ਉਹ ਬੜੇ ਤੇਜ਼
ਮੈਂ ਨਹੀਂ ਸੀ ਖੜੀ ਹੈਗੀ ਉੱਥੇ, ਹਾਂ, ਮੈਂ ਖੜੀ ਨਹੀਂ ਸੀ, ਮੈਂ
ਉਹ
ਨੇ
ਵਿੱਚ ਆ ਕੇ ਬਹਿ ਗਈ।
ਜਾਣ ਕੇ ਕਰਦੇ ਨੇ, ਜਾਣ ਕੇ ਕਰਦੇ ਨੇ।
ਅੰਦਰ ਵੀ ਕੱਟਦੇ ਨੇ ਟਿਕਟਾਂ।
ਬੱਸਾਂ ਵਾਲੇ, ਬੜੇ ਤੇਜ਼ ਨੇ ਉਹ।
ਫੇਰ ਆਈ ਅਹ, ਅਹ, ਸੋਨੂ ਅਹ, ਨਹੀਂ ਬੈਠਾ ਪੰਜ ਵਾਲੀ, ਜ਼ਿਆਦਾ ਭੀੜ ਬੜੀ, ਮੇਰੇ ਕਰਕੇ ਵਿਚਾਰਾ ਬੈਠਾ ਨਾ। ਫਿਰ ਸਾਢੇ ਪੰਜ ਬੱਸ ਆਈ ਸਰਕਾਰੀ, ਪੰਜ ਵੱਜ ਕੇ ਪਤਾ ਨਹੀਂ
ਤੇ ਤੂੰ ਚੜ ਜਾਣੇ ਪਹਿਲਾਂ ਬੱਸਾਂ 'ਚ, ਆਪੇ ਟਿਕਟਾਂ ਕੱਢਦੇ ਵੀ ਟਿਕਟਾਂ ਕਿਆ ਕਰ।
ਚੜਨਾ ਕਿਵੇਂ ਸੀ ਇੰਨਾ ਤੇ ਮੁਲਕ ਉਤਰਾ ਮਿੰਟਾਂ ਚ ਧੱਕਾ
ਡੈਡੀ, ਬੜਾ ਧੱਕਾ ਪੈਂਦਾ ਹੈ, ਬਹੁਤ ਧੱਕਾ ਪੈਂਦਾ ਹੈ, ਭੱਜ ਭੱਜ ਕੇ।
ਰਸ਼ ਬਹੁਤ ਜ਼ਿਆਦਾ ਹੁੰਦਾ ਨਾ, ਬਹੁਤ ਜ਼ਿਆਦਾ ਰਸ਼ ਹੁੰਦਾ।
ਮੈਨੂੰ ਪਤਾ ਸੀ ਮੈਂ ਕਿਵੇਂ ਚੜਦੀ ਸੀ।
ਹੁਣ ਤਾਂ ਬਵੰਜਾ ਸਵਾਰੀਆਂ ਬਵੰਜਾ ਬਿਠਾਉਂਦੇ ਨੇ ਨਾ, ਤੇ
ਇੱਕ ਜਨਾਨੀ ਨੇ ਨਾ ਇੱਕ ਵਾਰ ਮੇਰੇ ਪਿੱਛੋਂ ਗੁੱਤ ਫੜ ਲਈ,
ਹਾਂ, ਸਹੀ ਗੱਲ ਹੈ।
ਬੰਦਿਆਂ ਨੂੰ ਲਾਹ ਦਿੰਦੇ ਨੇ ਫਿਰ ਵਿਚਾਰੇ ਬੰਦਿਆਂ ਨੂੰ
ਮੇਰੀ ਗੁੱਤ ਫੜ ਕੇ ਖਿੱਚਤੀ।
ਉਹੀ ਤੇ
ਲਾਹ ਦਿੰਦੇ ਨੇ, ਬੰਦੇ ਚੜ੍ਹਦੇ ਨਹੀਂ ਉਸ ਪਾਸੇ, ਕੱਲੀਆਂ ਜਨਾਨੀਆਂ ਹੀ ਬੱਸਾਂ ਤੇ ਚੜ੍ਹਦੀਆਂ ਨੇ।
ਹੂੰ
ਜਨਾਨੀਆਂ ਹੁੰਦੀਆਂ, ਸਹੀ ਗੱਲ ਆ, ਬਹੁਤ ਕੰਮ।
ਤੇ ਉਹ ਜਿਹੜੀਆਂ ਤੇ ਕੁੜੀਆਂ ਕੜੀਆਂ ਨੇ ਫਟੋਫਟ ਨੋ ਕੰਮਾਂ ਵਾਲੀਆਂ, ਉਹ ਤੇ ਫਟਾਫਟ ਚੜ੍ਹ ਜਾਂਦੀਆਂ ਨੇ।
ਐਵੇਂ ਹੁੰਦਾ। ਸਭ ਤੋਂ ਪਹਿਲਾਂ ਮੈਂ ਬੱਸ 'ਚ ਚੜਦੀ ਹੁੰਦੀ ਸੀ।
ਹੈਂ, ਤੇ ਫਿਰ ਉਹ ਸਾਢੇ ਪੰਜ ਵਾਲੀ ਵੀ ਲਾ, ਉਹ ਸੋਨੂ ਨੂੰ ਮੈਂ ਕਿਹਾ, ਮੈਂ ਕਿਹਾ ਵੀਰੇ ਤੂੰ ਜਾ ਹੁਣ, ਤੂੰ ਜਾ, ਮੈਂ ਹੁਣ ਪ੍ਰਾਈਵੇਟ ਤੇ ਆ ਜਾ।
ਅਸੀਂ ਕਿਹਾ ਵੀ ਸੀ ਮੰਮੀ ਨੂੰ, ਮੈਂ ਅਸੀਂ ਕਿਹਾ ਵੀ ਆ ਵੀ ਗੱਡੀ ਤੇ ਲੈਣ ਆ ਜਾਂਦੇ ਆ, ਹੈ ਮੰਮੀ ਮੰਨਦੇ ਹੀ ਨਹੀਂ ਹੈਗੇ ਗੱਲ ਨਾ, ਇੱਕ ਵਾਰੀ ਅੜ ਜਾਣ ਨਾ ਬਸ ਅੜ ਜਾਂਦੇ ਨੇ।
ਮੈਂ ਕਿਹਾ ਹੁਣ ਮੈਂ ਪ੍ਰਾਈਵੇਟ ਤੇ ਆ ਜਾ।
ਹੁਣ ਸਾਰਿਆਂ ਨੂੰ ਪਰੇਸ਼ਾਨ ਕੀਤਾ ਅੱਜ।
ਕਿੱਦਾਂ ਸਕੂਲ ਜਾਇਆ ਕਰੂੰਗੇ?
ਕਿਰਾਏ ਵਾਲ ਵੇਖਦੀ ਵੇਖਦੀ ਰਾਤ।
ਮੈਂ ਫਿਰ ਪ੍ਰਾਈਵੇਟ ਤੇ ਮੈਂ ਕਿਹਾ ਆ ਜਾਗੀ ਸੋਨੂ, ਤੂੰ ਜਾ ਸਰਕਾਰੀ।
ਹੋਰ ਅਸੀਂ ਸਤਲੁਜ ਤੇ ਸਤਲੁਜ ਆਈ ਆਈ ਜਾਵੇ, ਸਤਲੁਜ ਤੇ ਸਤਲੁਜ ਚੜੀ ਆਵੇ, ਹੈ ਕੋਈ ਜਿਹੜੀ ਸਤਲੁਜ
ਉਹਨੇ ਫਿਰ ਮੈਨੂੰ ਬੱਸ ਅੱਡੇ ਤੋਂ ਚਾਹ ਪਿਆਈ ਵਿਚਾਰੇ ਨੇ। ਆਹੋ, ਸਤਲੁਜ ਦਾ
ਸਾਰੀਆਂ ਨਵੇਂ ਸ਼ਹਿਰ ਤੋਂ ਉਹੀ ਆਉਂਦੀਆਂ ਨੇ ਨਾ।
ਆਵੇ ਉਹ ਉਹਦੇ ਚ ਇੱਕ ਦੋ ਸਵਾਰੀ ਉਤਰਨ, ਫੇਰ ਦਿਲ ਘਾਊ ਆਊ ਹੈ ਫੇਰ।
ਨਹੀਂ, ਉਹ ਤੇ ਮੈਂ ਲੰਘਾਈਆਂ ਨੇ ਨਾ ਸਰਕਾਰੀ ਦੇ ਲਾਲਚ ਨਾਲ, ਜਿਹੜੀਆਂ ਸਤਲੁਜ
ਮੈਨੂੰ ਵੀ ਐ ਹੀ ਸੀ, ਮੈਨੂੰ ਪਤਾ ਨਾ ਉੱਥੇ ਕੀ ਹਿਸਾਬ ਕਿਤਾਬ ਹੁੰਦਾ
ਨਵੀਆਂ ਨਵੀਆਂ ਬੱਸਾਂ ਹੈ
ਬਹੁਤ ਪਰੇਸ਼ਾਨ
ਬੱਸਾਂ ਦਾ। ਮੈਂ ਤੁਹਾਨੂੰ
ਨਾ, ਨਵੀਆਂ ਨਵੀਆਂ
ਹੋਇਆ।
ਤਾਂ ਹੀ ਕਹਿੰਦੀ ਸੀ, ਮੈਂ ਤੁਹਾਨੂੰ ਤਾਂ ਹੀ ਕਹਿੰਦੀ ਵੀ ਸੀ ਵੀ ਤੁਸੀਂ
ਬੱਸਾਂ ਆਈਆਂ ਨਵੀਆਂ ਨਵੀਆਂ।
ਚਲੋ ਹੁਣ ਫੋਨ ਲੈ ਕੇ ਆ, ਚੱਲ
ਟੈਨਸ਼ਨ ਨਾ ਲਓ ਬੱਸਾਂ ਦਾ।
ਅਸੀਂ ਤੇ ਗੱਡੀ ਚੁੱਕ ਕੇ ਆ ਜਾਣਾ ਹੀ ਹੁਣ ਸਿੱਧਾ।
ਯਾਰ ਫੋਨ ਲੈ ਕੇ। ਆਹ
ਮੈਂ ਹੁਣ ਕਹਿੰਦੀ ਸੀ ਪਈ ਸੀ, ਮੈਂ ਕਿਹਾ ਹੁਣ ਫਿਰ ਜਾਣਾ ਹੀ ਪੈਣਾ ਤੁਹਾਨੂੰ।
ਮੇਰਾ ਜਿਹੜਾ ਮਨ ਸੀ ਨਾ।
ਪਰ ਜਾਣਾ ਕਿੱਥੇ ਐ, ਪੰਗਾ ਨਾ, ਜਾਣਾ ਕਿੱਥੇ?
ਆ।